ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਦੀਪਕ ਜੀ, ਇਹ ਦੱਸਿਓ, ਪੰਜਾਬ ਦੇ ਵਿੱਚ ਤਿੰਨ ਖੇਤੀ ਕਾਨੂੰਨ ਕਿਸੇ ਨਵੀਂ ਪੈਕੇਜ ਦੇ ਵਿੱਚ ਤਿਆਰ ਕਰਕੇ ਉਹਨਾਂ ਨੂੰ ਭੇਜਿਆ ਜਾ ਰਿਹਾ, ਕੀ ਵੇਰਵਾ ਜੀ ਇਹਦਾ?
ਬਿਲਕੁਲ ਜੀ, ਲੰਮੇ ਸਮੇਂ ਤੋਂ ਇਹ ਸ਼ੰਕਾ ਸ਼ੋਭਾ ਪੈਦਾ ਹੋ ਰਹੀਆਂ ਸੀਗੀਆਂ ਕਿ ਕੇਂਦਰ ਕੋਈ ਨਵੀਂ ਖਿਚੜੀ ਤਾਂ ਨਹੀਂ ਪਕਾਉਣਾ ਚਾਹ ਰਿਹਾ।
ਹੂੰ
ਦਰਸ਼ਕਾਂ ਨੂੰ, ਸਰੋਤਿਆਂ ਨੂੰ ਧਿਆਨ ਹੋਏਗਾ ਕਿ ਕੰਗਣਾ ਰਣੌਤ ਨੇ ਇੱਕ ਦਿਨ ਕਿਹਾ ਸੀਗਾ ਕਿ ਤਿੰਨ ਖੇਤੀ ਕਾਨੂੰਨ ਮੁੜ ਕੇ ਲਾਗੂ ਹੋਣੇ ਚਾਹੀਦੇ ਨੇ।
ਹੂੰ ਹੂੰ
ਔਰ ਉਸ ਸਮੇਂ ਕੰਗਣਾ ਦੇ ਇਹਨਾਂ ਬੋਲਾਂ ਦੇ ਹਵਾਲੇ ਨਾਲ ਮੈਂ ਇਹ ਸਵਾਲ ਖੜਾ ਕੀਤਾ ਸੀ ਕਿ ਕੀ ਇਹ ਕੰਗਣਾ ਦੇ ਮਨ ਦਾ ਭਾਵ ਹੈ ਜਾਂ ਉਹਨੂੰ ਦਿੱਲੀ 'ਚ ਕੁਝ ਚੱਲ ਰਹੇ ਕਾਰਵਾਈਆਂ ਦਾ ਪਤਾ ਲੱਗਿਆ, ਕਿਉਂਕਿ ਉਹ ਵੀ ਉਸੇ ਪਾਰਟੀ ਦੀ MP ਹੈ ਜੋ ਤਿੰਨ ਖੇਤੀ ਕਾਨੂੰਨ ਲਿਆਈ ਪਰ ਜੋ ਪਿਛਲੀਆਂ ਗਤੀਵਿਧੀਆਂ ਵਾਪਰੀਆਂ ਉਸ ਤੋਂ ਸ਼ੰਕੇ ਸ਼ੋਭੇ ਤਾਂ ਪੈਦਾ ਹੁੰਦੇ ਸੀ, ਪਰ ਇਹ ਨਹੀਂ ਪਤਾ ਸੀ ਕਿ ਸਾਡੇ ਵਾਲੇ ਵੀ ਨਾਲ ਮਿਲੇ ਹੋਣਗੇ।
ਜੀ। ਹੂੰ ਹੂੰ
ਇਸ ਵਾਰ ਵਿਜੇ ਜੀ, ਜਿਸ ਤਰ੍ਹਾਂ ਮੰਡੀ ਝੋਨਾ ਰੁਲਿਆ,
ਜੀ,
ਉਸ ਨੇ ਇਹ ਸ਼ੰਕੇ ਸ਼ੋਭੇ ਤਾਂ ਪੈਦਾ ਹੀ ਕਰ ਦਿੱਤੇ। ਸਵਾਲ ਪਹਿਲਾਂ ਹੀ ਖੜਾ ਸੀਗਾ ਕਿ ਮੰਡੀ ਖਤਮ ਕਰਨ ਦੀ ਕਵਾਇਦ ਆ, ਤੁਸੀਂ ਕਦੇ ਪੇਂਡੂ ਵਿਕਾਸ ਫੰਡ ਦੇ ਨਾਂ ਤੇ ਕਟੌਤੀ ਕਰਦੇ ਹੋ, ਕਦੇ ਮਾਰਕੀਟ ਫੀਸ ਦੀ ਕਟੌਤੀ ਕਰਦੇ ਹੋ, ਕਦੇ ਆੜ੍ਹਤੀਆਂ ਦਾ ਕਮਿਸ਼ਨ ਘਟਾਉਂਦੇ ਹੋ, ਤੇ ਫਿਰ ਮੰਡੀਆਂ ਚੋਂ ਹੈ ਨਾ ਕਣਕ ਝੋਨਾ ਰੁਲਦਾ ਹੈ ਤੇ ਕਹਿੰਦੇ ਹੋ ਕਿ ਸਿਲੋ 'ਚ ਆ ਜਾਓ ਸਿੱਧੇ ਉੱਥੇ ਹੀ। ਸੋ ਇਹ ਸਾਰੀ ਪ੍ਰਕਿਰਿਆ ਸ਼ੰਕੇ ਪੈਦਾ ਕਰ ਰਹੀ ਸੀ।
ਜੀ।
ਪਰ ਹੁਣ ਬਿਲਕੁਲ ਸਪਸ਼ਟ ਹੋ ਗਿਆ ਜੀ ਕਿ ਕੇਂਦਰ ਸਰਕਾਰ ਤਿੰਨ ਖੇਤੀ ਕਾਨੂੰਨ ਨਵੇਂ ਰੂਪ 'ਚ ਲਾਗੂ ਕਰਨ ਜਾ ਰਹੀ ਹੈ।
ਹੂੰ ਹੂੰ
ਔਰ ਲਾਗੂ ਕਰਨ ਦਾ ਢੰਗ ਉਹਨਾਂ ਨੇ ਇਹ ਕੱਢਿਆ ਕਿ ਹੁਣ ਉਹਨਾਂ ਦਾ ਨਾਮ ਖੇਤੀ ਕਾਨੂੰਨ ਨਹੀਂ ਹੋਏਗਾ, ਖੇਤੀ ਪਾਲਿਸੀ ਹੋਏਗਾ।
ਹੂੰ ਅੱਛਾ ਜੀ।
ਔਰ ਜਿਸ ਗੱਲ ਦੀ ਲਗਾਤਾਰ ਇਹ ਮੰਗ ਸੀਗੀ ਕਿ ਬਈ ਖੇਤੀ ਤਾਂ ਸੂਬਿਆਂ ਦਾ ਵਿਸ਼ਾ ਹੈ, ਕਿ ਇਹ ਸੈਂਟਰ ਦਾ ਵਿਸ਼ਾ ਨਹੀਂ ਹੈ, ਇਹ ਸੂਬਿਆਂ ਦਾ ਮਸਲਾ ਹੈ ਖੇਤੀ।
ਹੂੰ ਹੂੰ ਜੀ।
ਸੋ ਉਸੇ ਗੱਲ ਨੂੰ ਹੁਣ ਢਾਲ ਬਣਾਇਆ ਕੇਂਦਰ ਨੇ, ਆਪ ਖਰੜਾ ਤਿਆਰ ਕੀਤਾ, ਆਪ ਪਾਲਿਸੀ ਤਿਆਰ ਕੀਤੀ ਤੇ ਸੂਬਿਆਂ ਨੂੰ ਭੇਜ ਦਿੱਤੀ ਕਿ ਜਾਂ ਲਾਗੂ ਕਰ ਦਿਓ।
ਹੂੰ
ਔਰ ਇਹ ਭੇਜੀ ਗਈ ਪਾਲਿਸੀ ਦੇ ਵਿੱਚ ਪਹਿਲਾ ਪੜਾਅ ਇਹੀ ਹੈ ਕਿ ਜੀ ਜਿੰਨੇ ਸਿਲੋ ਹੋਣਗੇ ਉਹ ਸਾਰੇ ਆਪਣੇ ਆਪ ਮੰਡੀ 'ਚ ਤਬਦੀਲ ਹੋ ਜਾਣਗੇ, ਉਹਨਾਂ ਨੂੰ ਮੰਡੀ ਦਾ ਦਰਜਾ ਮਿਲ ਜਾਏਗਾ।
ਹੂੰ ਹੂੰ
ਔਰ ਇਹੀ ਕਾਨੂੰਨ ਦੇ ਵਿੱਚ ਸੀਗਾ। ਔਰ ਦੂਸਰਾ ਇਹਦੇ ਵਿੱਚ ਹੈ ਜੀ ਕਿ ਕਿਸਾਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਉਹਨਾਂ ਦਾ ਖੇਤ ਹੀ ਮੰਡੀ ਬਣਾ ਦਿਆਂਗੇ, ਉੱਥੋਂ ਹੀ ਖਰੀਦ ਕੇ ਲੈ ਜਾਵਾਂਗੇ।
ਹੂੰ
ਸੋ ਇਹ ਵੀ ਉਹਦੇ ਵਿੱਚ ਸੀਗਾ ਕਿ ਜਿਹੜਾ ਮਰਜ਼ੀ ਬੰਦਾ ਜਿਹਦੇ ਕੋਲ ਪੈਨ ਕਾਰਡ ਹੋਊਗਾ ਉਹੀ ਖਰੀਦ ਫਰੋਖਤ ਕਰ ਸਕਦਾ, ਉਹੀ ਕੰਪਨੀ ਚਲਾ ਸਕਦਾ, ਕੋਈ ਮਸਲੇ ਨਹੀਂ, ਕਿਤੇ ਲੋੜ ਹੀ ਨਹੀਂ। ਸੋ ਇਹ ਦੋਏ ਗੱਲਾਂ ਕਿ ਸਿਲੋ ਮੰਡੀ ਬਣ ਜਾਏਗੀ ਔਰ ਤੁਹਾਡੀ ਫਸਲ ਖੇਤ ਚੋਂ ਹੀ ਚੱਕੀ ਜਾਏਗੀ, ਇਹ ਦੋਨੇ ਗੱਲਾਂ ਸਪਸ਼ਟ ਸੰਕੇਤ ਕਰਦੀਆਂ ਕਿ ਮੰਡੀ ਖਤਮ ਹੋਣ ਜਾ ਰਹੀ ਹੈ।
ਹੂੰ ਹੂੰ
ਜਿਹੜੀ ਮਤਲਬ ਕਿ ਪੰਜਾਬ ਦੇ ਵਿੱਚ ਜਿਹੜੀਆਂ ਮੰਡੀਆਂ ਨੇ, ਜਿਹੜੀਆਂ ਪਰਮਾਨੈਂਟ ਨੇ ਜਾਂ ਕਈ ਵਾਰ ਖਰੀਦ ਦੇ ਹਵਾਲੇ ਨਾਲ ਟੈਂਪਰੇਰੀ ਬਣਾਈਆਂ ਜਾਂਦੀਆਂ ਨੇ, ਉਹ ਸਾਰਾ ਅਧਿਕਾਰ ਮੰਡੀ ਬੋਰਡ ਨੂੰ ਹੈ, ਸਰਕਾਰ ਦੇ ਅਧੀਨ ਮੰਡੀ ਬੋਰਡ ਨੂੰ ਹੈ।
ਜੀ,
ਤੇ ਜੇ ਸੈਂਟਰ ਨੇ ਤੈਅ ਕਰਨਾ ਕਿ ਹਾਂ ਮੰਡੀ ਖੇਤ ਨੂੰ ਬਣਾਉਣਾ ਕਿ ਮੰਡੀ ਸਿਲੋ ਨੂੰ ਬਣਾਉਣਾ, ਇਹਦਾ ਮਤਲਬ ਪੰਜਾਬ ਦੇ ਹੱਥੋਂ ਦਾ ਕੰਟਰੋਲ ਗਿਆ, ਮੰਡੀ ਬੋਰਡ ਦੇ ਹੱਥੋਂ ਦਾ ਕੰਟਰੋਲ ਗਿਆ।
ਹੂੰ
ਇੱਕ ਸਵਾਲ ਇਹ। ਦੂਸਰਾ, ਹੁਣ ਤੱਕ ਜਿਹੜਾ MSP ਦੀ ਮੰਗ ਚੱਲ ਰਹੀ ਆ, ਤੇ ਪੰਜਾਬ 'ਚ ਚਲੋ ਝੋਨਾ ਤੇ ਕਣਕ ਹੀ ਆ, ਤੁਸੀਂ ਦੋ ਫਸਲਾਂ ਖਰੀਦਦੇ ਹੋ, ਪਰ ਹੁਣ ਕੇਂਦਰ ਕਹਿੰਦਾ ਕਿ ਕੋਈ MSP ਨਹੀਂ, ਕੋਈ ਖਰੀਦ ਨਹੀਂ, ਹੈ ਨਾ, ਕੀਮਤ ਮਤਲਬ ਕਿ ਬੀਮਾ ਯੋਜਨਾ ਹੋਏਗੀ ਹੁਣ,
ਹੂੰ ਹੂੰ
ਬੀਮੇ ਦੇ ਤਹਿਤ ਤੁਹਾਨੂੰ ਕੀਮਤ ਮਿਲੇਗੀ। ਸੋ ਇਸ ਤਰ੍ਹਾਂ ਦੀਆਂ ਪਾਲਿਸੀਆਂ ਦੇ ਤਹਿਤ ਸਿੱਧੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਇਹ ਤਿੰਨ ਖੇਤੀ ਕਾਨੂੰਨ ਦਾ ਖਰੜਾ 25 ਨਵੰਬਰ ਨੂੰ ਪਹੁੰਚ ਗਿਆ ਜੀ।
ਹੂੰ
ਸਾਰੇ ਸੂਬਿਆਂ ਨੂੰ ਗਿਆ, ਜਿਨ੍ਹਾਂ ਸੂਬਿਆਂ ਨੂੰ ਕੇਂਦਰ ਨੇ ਭੇਜਿਆ ਉਹਨਾਂ 'ਚ ਪੰਜਾਬ ਵੀ ਸ਼ਾਮਲ ਹੈ। ਔਰ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਫੋਨ ਤੇ ਸਾਡੇ ਇੱਕ ਪੱਤਰਕਾਰ ਸਾਥੀ ਨਾਲ ਗੱਲ ਕਰਦੇ ਗੱਲ ਮੰਨੀ ਹੈ ਕਿ ਸਾਡੇ ਕੋਲ ਖਰੜਾ ਆ ਗਿਆ, ਅਜੇ ਦੇਖਣਾ ਜੀ, ਜਵਾਬ ਦੇਣਾ ਜੀ।
ਹੂੰ ਹੂੰ
ਕੇਂਦਰ ਨੇ 15 ਦਿਨਾਂ 'ਚ ਜਵਾਬ ਮੰਗਿਆ ਸੀ, ਕੀ ਜਵਾਬ ਭੇਜਿਆ ਨਹੀਂ ਭੇਜਿਆ ਇਹ ਖੁਲਾਸਾ ਤਾਂ ਨਹੀਂ ਕੋਈ ਕਰ ਰਿਹਾ। ਪਰ ਸਵਾਲ ਇਹ ਹੈ ਕਿ ਪੰਜਾਬ ਦੀ ਖੇਤੀ ਦਾਅ ਤੇ ਲੱਗੀ ਹੋਵੇ, ਦੇਸ਼ ਦੀ ਖੇਤੀ ਦਾਅ ਤੇ ਲੱਗੀ ਹੋਵੇ, ਜਿਹੜੇ ਤਿੰਨ ਖੇਤੀ ਕਾਨੂੰਨ ਸਾਲ ਦਿੱਲੀ ਬੈਠ ਕੇ 700 ਤੋਂ ਵੱਧ ਕਿਸਾਨ ਸ਼ਹੀਦ ਹੋ ਕੇ ਵਾਪਸ ਕਰਾ ਕੇ ਲਿਆਏ ਹੁਣ ਉਹ ਕਾਨੂੰਨ ਨੂੰ, ਉਸ ਕਾਨੂੰਨ ਦਾ ਖਰੜਾ ਪੰਜਾਬ ਅੱਪੜ ਜਵੇ ਤੇ ਪੰਜਾਬ ਸਰਕਾਰ ਮੂੰਹ ਨਾ ਖੋਲੇ, ਪੰਜਾਬ ਸਰਕਾਰ ਬੋਲੇ ਹੀ ਨਾ।
ਹੂੰ
ਜਦੋਂ ਕਿ ਇਹ ਜਿੱਦਾਂ ਹੀ ਖਰੜਾ ਆਇਆ ਸੀ ਤਦੇ ਚਾਹੀਦਾ ਸੀ ਕਿ ਤੁਸੀਂ ਆਪਣੇ ਖੇਤੀ ਮਾਹਿਰਾਂ ਨੂੰ ਸੱਦਦੇ, ਤੁਸੀਂ ਆਪਣੀ ਕੈਬਨਿਟ ਦੀ ਮੀਟਿੰਗ ਕਰਦੇ, ਤੁਸੀਂ ਆਪਣੇ MLA ਨਾਲ ਬੈਠਕ ਕਰਦੇ, ਤੁਸੀਂ ਵਿਰੋਧੀ ਦਲ ਦੇ ਲੀਡਰਾਂ ਨੂੰ ਸੱਦਦੇ, ਤੁਸੀਂ ਵਿਧਾਨ ਸਭਾ ਦਾ ਸੈਸ਼ਨ ਸੱਦਦੇ, ਤੁਸੀਂ ਕਿਸਾਨ ਜਥੇਬੰਦੀਆਂ ਨਾਲ ਰਾਏ ਕਰਦੇ, ਤੁਸੀਂ ਮੀਡੀਆ 'ਚ ਜਾਂਦੇ, ਕੇਂਦਰ ਧੱਕਾ ਕਰ ਰਿਹਾ ਜੀ, ਤੁਹਾਡੀ ਚੁੱਪ ਨੂੰ ਕੀ ਮੰਨੀਏ?
ਹੂੰ
ਨਵੀਂ ਪੈਕਿੰਗ 'ਚ ਤਿੰਨ ਖੇਤੀ ਕਾਨੂੰਨ ਹੁਣ ਖੇਤੀ ਪਾਲਿਸੀ ਬਣ ਕੇ ਆ ਗਏ। ਵਿਜੇ ਜੀ, ਸਿੱਧਾ ਸਵਾਲ ਹੈ ਜੇ ਖੇਤੀ ਸੂਬੇ ਦਾ ਮਸਲਾ ਹੈ ਤਾਂ ਫਿਰ ਖੇਤੀ ਪਾਲਿਸੀ ਵੀ ਸੂਬਾ ਬਣਾਊਗਾ ਨਾ, ਤੁਸੀਂ ਥੋੜਾ ਬਣਾਓਗੇ।
ਜੀ, ਹੂੰ ਹੂੰ
ਇਹ ਪਾਲਿਸੀ ਸੂਬੇ ਨੇ ਬਣਾਉਣੀ ਹੈ, ਫਿਰ ਤੁਹਾਡਾ ਖਰੜੇ ਦਾ ਕੀ ਕੰਮ ਹੈ?
ਹੂੰ
ਇਹਦਾ ਮਤਲਬ ਤੁਸੀਂ ਆਪਣਾ ਖਰੜਾ, ਆਪਣਾ ਏਜੰਡਾ ਲਾਗੂ ਕਰਾਉਣਾ ਚਾਹੁੰਦੇ ਹੋ ਤੇ ਪੂਰੀ ਤਰ੍ਹਾਂ ਖੇਤੀ ਨੂੰ ਕੰਟਰੋਲ ਕਰਨਾ ਚਾਹੁੰਦੇ ਹੋ। ਆਪਾਂ ਲੰਮੇ ਸਮੇਂ ਤੋਂ ਗੱਲ ਕਰਾਂਗੇ, ਸਾਡਾ ਤਾਂ ਤੁਸੀਂ 4-5 ਸੀਜ਼ਨਾਂ ਤੱਕ ਪੇਂਡੂ ਵਿਕਾਸ ਫੰਡ ਰੋਕਿਆ ਹੋਇਆ, ਤੇ ਪੇਂਡੂ ਵਿਕਾਸ ਫੰਡ ਰੋਕਣ ਦਾ ਮਤਲਬ ਮੰਡੀ ਖਤਮ ਹੈ, ਮੰਡੀ ਮੁੱਕਣ ਦਾ ਖਤਮ ਹੋਣ ਦਾ ਮਤਲਬ ਸੜਕਾਂ ਖਤਮ ਹੈ, ਸੜਕਾਂ ਖਤਮ ਹੋਣ ਦਾ ਮਤਲਬ ਕਿਸਾਨੀ ਨੂੰ ਖਤਰਾ ਸੋ ਇਹ ਸਾਰੀ ਪ੍ਰਕਿਰਿਆ ਹੁਣ ਇੱਥੇ ਲਿਆ ਕੇ ਖੜਾਤੀ।
ਹੂੰ ਜੀ।
ਇਹਦਾ ਮਤਲਬ ਜੋ ਪਿੱਛੋਂ ਚੱਲਿਆ ਆ ਰਿਹਾ ਉਹ ਇੱਕ ਯੋਜਨਾ ਤਹਿਤ ਚੱਲਿਆ ਆ ਰਿਹਾ।
ਹੂੰ
ਸੋ ਇੱਕ ਪਾਸੇ MSP ਨੂੰ ਲੈ ਕੇ ਅੰਦੋਲਨ ਚੱਲ ਰਿਹਾ ਤੇ ਹੁਣ MSP ਵਾਲਾ ਮੁੱਦਾ ਤਾਂ ਇਹਦੇ ਸਾਹਮਣੇ ਬਹੁਤ ਛੋਟਾ ਹੋ ਗਿਆ।
ਜੀ,
ਮਸਲਾ ਤਾਂ ਇਹ ਆ ਗਿਆ ਕਿ ਤੁਸੀਂ ਮੁੜ ਕੇ ਤਿੰਨ ਖੇਤੀ ਕਾਨੂੰਨ ਲਿਆ ਰਹੇ ਹੋ ਔਰ ਉਸ ਨੂੰ ਪੈਕੇਜ ਨਵਾਂ ਨਾ ਦਿੱਤਾ।
ਹੂੰ
ਜਦੋਂ UPA ਸਰਕਾਰ ਗਈ ਤੇ ਮੋਦੀ ਸਰਕਾਰ ਆਈ ਤਾਂ ਇਹਨਾਂ ਨੇ ਇੱਕ ਕਿਹਾ ਕਿ ਵੀ ਆਪਾਂ ਆਹ ਟੂਰਿਜ਼ਮ ਵਾਲੀ ਪਾਲਿਸੀ ਲਾਗੂ ਕਰਨੀ ਹੈ ਜੀ, ਤੇ ਉਹ ਪਾਲਿਸੀ ਸਾਰੀ ਮਨਮੋਹਨ ਸਿੰਘ ਹੋਰਾਂ ਦੀ ਬਣਾਈ ਹੋਈ ਸੀ।
ਹੂੰ ਜੀ, ਹੂੰ
ਇਹਨਾਂ ਨੇ ਉਹਦਾ ਉੱਪਰਲੀ ਜਿਲਦ ਫਾੜੀ, ਉਹਦੇ ਉੱਪਰ ਆਪਣੇ ਨਵੀਂ ਜਿਲਦ ਲਾਤੀ ਤੇ ਅੰਦਰ ਮੰਤਰੀ ਵਾਲਾ ਸੰਦੇਸ਼ ਵੀ ਬਦਲਣਾ ਭੁੱਲ ਗਏ, ਉਹ ਪਿਛਲੇ ਮੰਤਰੀ ਦਾ ਹੀ ਲੱਗਿਆ ਸੀ।
ਹੂੰ
ਸੋ ਇਹ ਤਾਂ ਸਥਿਤੀਆਂ ਨੇ। ਸੋ ਇਸ ਲਈ ਹੁਣ ਇਹ ਉਹੀ ਤਿੰਨ ਖੇਤੀ ਕਾਨੂੰਨ ਨੇ ਜਿਨ੍ਹਾਂ ਨੂੰ ਦਿੱਲੀ ਰੱਦ ਕਰਾ ਕੇ ਆਏ ਸੀ। ਹੁਣ ਬਸ ਉਹਦਾ ਪਹਿਲਾ ਪੰਨਾ ਬਦਲਿਆ, ਹੁਣ ਉਹਦੇ ਉੱਤੇ ਸਟੇਟ ਪਾਲਿਸੀ ਦੇ ਨਾਂ ਤੇ ਸੂਬਿਆਂ ਨੂੰ ਭੇਜ ਦਿੱਤੀ। ਔਰ ਪੰਜਾਬ ਸਰਕਾਰ ਦੀ ਚੁੱਪ ਵੱਡਾ ਸਵਾਲ ਖੜਾ ਕਰਦੀ ਹੈ ਕਿ ਤੁਸੀਂ ਡਰਦੇ ਹੋ ਜਾਂ ਤੁਸੀਂ ਮਿਲੇ ਹੋਏ ਹੋ ਉਹਨਾਂ ਨਾਲ।
ਹੂੰ ਅੱਛਾ ਦੀਪਕ ਜੀ, ਦੱਸਿਓ ਹਰਿਆਣਾ ਦਾ ਕਿਹੜਾ MP ਹੈਗਾ, ਭਾਜਪਾ ਦਾ MP, ਜਿਹਨੇ ਕਿਸਾਨਾਂ ਨੂੰ ਕਸਾਈ ਆਖ ਦਿੱਤਾ?
ਕੀ ਕਹੀਏ ਹੁਣ, ਮਤਲਬ ਕਿ ਇਹ ਮੈਂਬਰ ਪਾਰਲੀਮੈਂਟ ਨੇ ਸਾਡੇ,
ਹੂੰ
ਇਹ ਰਾਜ ਸਭਾ ਮੈਂਬਰ ਨੇ ਜੀ ਭਾਰਤੀ ਜਨਤਾ ਪਾਰਟੀ ਵੱਲੋਂ,
ਹੂੰ ਹੂੰ
ਰਾਮਚੰਦਰ ਜਾਂਗੜਾ ਹੈ ਨਾ, ਇਹੋ ਜਿਹਾ ਇਹਨਾਂ ਦਾ ਨਾਂ ਹੈ। ਤੇ ਜਨਾਬ ਗੰਨੇ ਦੀ ਮਿੱਲ ਦਾ, ਉਹਦੇ ਵਿੱਚ ਗੰਨਾ ਜਦੋਂ ਪਹੁੰਚਿਆ ਤਾਂ ਉਹ ਗੰਨੇ ਦੀ ਮਿੱਲ ਦਾ ਉਦਘਾਟਨ ਕਰਨ, ਉਹਦੀ ਸ਼ੁਰੂਆਤ ਕਰਨ ਲਈ ਉੱਥੇ ਆਏ ਸੀਗੇ। ਇਹ ਮਤਲਬ ਰੋਹਤਕ ਦੇ ਮਹਿਮ ਦੀ ਸਮਾਗਮ ਸੀਗਾ ਤੇ ਉੱਥੇ ਜਨਤਕ ਸਮਾਗਮ ਦੇ ਵਿੱਚ ਇਹ ਰਾਜ ਸਭਾ ਮੈਂਬਰ ਕਹਿੰਦੇ ਨੇ ਕਿ ਕਿਸਾਨ ਨਸ਼ੇ ਦੇ ਸੁਦਾਗਰ ਨੇ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਟਾਰਗੇਟ ਕਰਕੇ ਉਹਨਾਂ ਨੇ ਕਿਹਾ ਇਹ ਸਾਰੀਆਂ ਗੱਲਾਂ।
ਹੂੰ ਹੂੰ ਜੀ। ਹੂੰ ਹੂੰ
ਉਹ ਕਹਿੰਦੇ ਕਿ ਜਦੋਂ ਤਿੰਨ ਖੇਤੀ ਕਾਨੂੰਨਾਂ ਦਾ ਅੰਦੋਲਨ ਚੱਲਿਆ ਸੀ ਤਾਂ ਇਹ ਕਿਸਾਨ ਜਿਹੜੇ ਪੰਜਾਬ ਤੋਂ ਉੱਠ ਕੇ ਦਿੱਲੀ ਆਏ ਸੀ, ਇਹ ਤਾਂ ਨਸ਼ੇ ਦੇ ਸੁਦਾਗਰ ਸੀ। ਇਹ ਤਾਂ ਕਹਿੰਦੇ ਜੀ, ਮਤਲਬ ਕਿ ਉਹਨਾਂ ਨੇ ਨਸ਼ਾ ਗਿਣਾਇਆ ਕਿ 2021 ਤੋਂ ਹਰਿਆਣੇ ਦੇ ਵਿੱਚ ਸਾਡੇ ਪਿੰਡਾਂ ਖੇਤਰਾਂ 'ਚ ਜਿਹੜਾ ਚਿੱਟਾ ਆ ਗਿਆ, ਹੈਰੋਇਨ ਆ ਗਈ, ਫੀਮ, ਭੁੱਕੀ, ਜੇ ਉਹ ਪਤਾ ਨਹੀਂ ਕਿੰਨੇ ਨਸ਼ੇ ਗਿਣਾਤੇ।
ਹੂੰ ਜੀ।
ਕਹਿੰਦੇ ਜੀ ਸਾਰੇ ਉਹ ਅੰਦੋਲਨ ਦੇ ਕੇ ਗਿਆ।
ਹੂੰ ਹੂੰ
ਇਹ ਇੱਕ ਮੈਂਬਰ ਪਾਰਲੀਮੈਂਟ ਬਿਆਨ ਦੇ ਰਿਹਾ ਕਿਸਾਨਾਂ ਪ੍ਰਤੀ।
ਹੂੰ
ਫਿਰ ਇਹ ਤੋਂ ਅਗਾਂਹ ਵਧਿਆ, ਉਹ ਕਹਿੰਦਾ ਜੀ ਇਹ ਕਿਸਾਨ ਨਹੀਂ, ਇਹ ਕਸਾਈ ਨੇ, ਕਤਲੋਗਾਰਤ ਕਰਦੇ ਨੇ, ਮਾਰ ਕੁੱਟ ਕਰਦੇ ਨੇ ਜੀ, ਇਹ ਕਰਦੇ ਨੇ।
ਹੂੰ
ਫਿਰ ਇਹ ਤੋਂ ਵੀ ਅਗਾਂਹ ਆਇਆ, ਉਹਨੇ ਬੇਸ਼ਰਮੀ ਦੀ ਹੱਦ ਦੇਖੋ ਕਿ ਇੱਕ ਮੈਂਬਰ ਪਾਰਲੀਮੈਂਟ ਜਨਤਕ ਸਟੇਜ ਤੋਂ ਇਹ ਕਹਿੰਦਾ ਕਿ ਉਸ ਕਿਸਾਨ ਅੰਦੋਲਨ ਦੌਰਾਨ ਇਹਨਾਂ ਲੋਕਾਂ ਨੇ 700 ਕੁੜੀਆਂ ਅਗਵਾ ਕਰ ਲਈਆਂ ਜੀ, ਕਹਿੰਦਾ ਹੁਣ ਤੱਕ ਲਾਪਤਾ ਨਹੀਂ ਜੀ, ਕਹਿੰਦਾ ਉਹਨਾਂ ਦਾ ਕੋਈ ਥੋਹ ਪਤਾ ਨਹੀਂ ਜੀ।
ਜੀ। ਹੂੰ ਹੂੰ
ਕਹਿੰਦਾ ਸੀਬੀਆਈ ਦੀ ਰਿਪੋਰਟਾਂ 'ਚ ਗੱਲਾਂ ਪਈਆਂ ਨੇ ਕਿ ਜੇ ਸੀਬੀਆਈ ਦੀ ਰਿਪੋਰਟਾਂ 'ਚ ਪਈਆਂ ਨੇ ਤਾਂ ਪੁਲਿਸ ਦੀ FIR 'ਚ ਵੀ ਹੋਣਗੀਆਂ।
ਹੂੰ ਜੀ।
FIR ਕਿੱਥੇ ਹੈ? ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਤਾਂ ਭਰਿਆ ਪਿਆ ਹੁੰਦਾ ਲੋਕ ਤਾਂ ਕਿ ਸਾਡੀ ਧੀ ਗਾਇਬ ਹੈ, ਸਾਡਾ ਬੱਚਾ ਗਾਇਬ ਹੈ, ਸਾਡੀ ਕੁੜੀ ਗਾਇਬ ਹੈ, ਕਿੱਥੇ ਹੈ ਜੀ ਉਹ ਸਾਰਾ ਕੁਝ?
ਹੂੰ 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 ਬਿਲਕੁਲ ਬਿਲਕੁਲ।
ਸੋ ਇਹ ਬੇਸ਼ਰਮੀ ਦੀ ਹੱਦ ਨਹੀਂ ਤਾਂ ਹੋਰ ਕੀ ਹੈ। ਸੋ ਇਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਜੀ ਇਹ ਕਿਸਾਨ ਸਾਡੇ ਹਰਿਆਣੇ ਦੇ ਕਿਸਾਨਾਂ ਨੂੰ ਭੜਕਾ ਗਏ ਜੀ, ਇਹ ਲੋਕਾਂ 'ਚ ਭੇੜ ਪਵਾ ਗਏ ਜੀ, ਇਹ ਗੰਦ ਪਾ ਗਏ ਜੀ। ਉਹ ਸਾਰਾ ਉਹਨੇ ਉਸ ਅੰਦੋਲਨ ਨੂੰ, ਮਤਲਬ ਇਹ ਸਾਰਾ ਕੁਝ ਕੀ ਇਕੱਠਿਆਂ ਇੱਕੋ ਸਮੇਂ ਜਿਹੜਾ ਹੋ ਰਿਹਾ ਇੱਕ ਪ੍ਰਕਿਰਿਆ ਦਾ ਹਿੱਸਾ।
ਹੂੰ
ਇਸ ਤੋਂ ਪਹਿਲਾਂ ਕੰਗਣਾ ਰਣੌਤ ਇਸ ਕਿਸਾਨ ਅੰਦੋਲਨ ਦੇ ਹਵਾਲੇ ਨਾਲ ਕਿਸਾਨਾਂ ਨੂੰ ਰੇਪਿਸਟ ਤੇ ਕਾਤਲ ਕਹਿ ਚੁੱਕੀ ਹੈ।
ਹੂੰ ਹੂੰ
ਤੇ ਹੁਣ ਉਹ ਤੋਂ ਅਗਲੀ ਕੜੀ 'ਚ ਇਹ ਹੁਣ ਕੱਲ੍ਹ ਨੂੰ ਬੀਜੇਪੀ ਵਾਲੇ ਕਹਿ ਦੇਣਗੇ ਜੀ ਇਹ ਤਾਂ ਇਹਦਾ ਨਿੱਜੀ ਬਿਆਨ ਹੈ,
ਜੀ।
ਕਹਿ ਕੇ ਸਰਜੂਗਾ ਉਹਨਾਂ ਦਾ, ਉਹਨਾਂ ਦੀ ਗੱਲ ਤਾਂ ਖਤਮ ਹੋ ਗਈ।
ਹੂੰ
ਪਰ ਮੂੰਹ ਚੋਂ ਨਿਕਲੇ ਬੋਲ ਤੇ ਕਮਾਨ ਚੋਂ ਨਿਕਲੇ ਤੀਰ ਵਾਪਸ ਨਹੀਂ ਹੁੰਦੇ ਜਨਾਬ।
ਜੀ।
ਸੋ ਇਸ ਪਹਿਲੂ ਤੇ ਇਹਨਾਂ ਨੂੰ ਸੋਚਣ ਦੀ ਲੋੜ ਹੈ ਕਿ ਤੁਸੀਂ ਕਿਸ ਕਦਰ ਦੀ ਭਾਸ਼ਾ ਵਰਤ ਰਹੇ ਹੋ। ਕੀ ਇਹ ਹਰਿਆਣੇ 'ਚ ਜਿਹੜੀ ਜਾਟ ਭਾਈਚਾਰੇ ਨੂੰ ਇੱਕ ਪਾਸੇ ਕਰਕੇ ਤੁਸੀਂ ਬਾਕੀ ਧਿਰ ਦੇ ਹਵਾਲੇ ਨਾਲ ਸਰਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਉਸੇ ਤਰ੍ਹਾਂ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਜੱਟ ਸਿੱਖ ਕਿਸਾਨਾਂ ਨਾਲ ਕੋਈ ਵਿਵਹਾਰ ਕਰਨ ਦੀ ਨੀਤੀ ਤਾਂ ਨਹੀਂ? ਇਸ ਨੀਤੀ ਤਹਿਤ ਤਾਂ ਨਹੀਂ ਇਹ ਬੋਲ?
ਹੂੰ
ਇੱਕ ਪਾਸੇ ਅੰਦੋਲਨ ਚੱਲ ਰਿਹਾ ਹੈ, ਦੂਏ ਪਾਸੇ ਤੁਸੀਂ ਨਵੇਂ ਪੈਕੇਜ ਸੂਬਿਆਂ ਨੂੰ ਭੇਜਤਾ ਤੇ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ ਉੱਥੇ ਉੱਥੇ ਹੋ ਸਕਦਾ ਖਰੜਾ ਮਨਜ਼ੂਰ ਹੋ ਜਾਵੇ।
ਜੀ।
ਤੇ ਤੀਸਰੇ ਪਾਸੇ ਤੁਸੀਂ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਫਰੇਮ 'ਚ ਰੱਖ ਕੇ ਜਿਹੋ ਜਿਹਾ ਉਹਨਾਂ ਦਾ ਦ੍ਰਿਸ਼ ਪੈਦਾ ਕਰ ਰਹੇ ਹੋ, ਕਿਉਂਕਿ ਤੁਹਾਨੂੰ ਲੱਗਦਾ ਕਿ ਮੁੜ ਕੇ ਜੇ ਦੇਸ਼ ਕਿਸਾਨ ਅੰਦੋਲਨ ਸ਼ੁਰੂ ਹੋਇਆ ਤਾਂ ਉਹਦੀ ਅਗਵਾਈ ਪੰਜਾਬ ਨੇ ਕਰਨੀ ਹੈ।
ਹੂੰ ਹੂੰ
ਇਹ ਇਸ ਲਈ ਪੰਜਾਬ ਨੂੰ ਇਸ ਕਦਰ ਬਦਨਾਮ ਕਰ ਦਈਏ ਤਾਂ ਕਿ ਉਹ ਕਿਸਾਨ ਮੂਹਰੇ ਲੱਗ ਨਾ ਸਕਣ ਜਾਂ ਉਹਨਾਂ ਤੇ ਦੂਏ ਕਿਸਾਨ ਭਰੋਸਾ ਨਾ ਕਰਨ।
ਜੀ।
ਕਿਉਂਕਿ ਜੇਕਰ ਹੁਣ ਤਿੰਨ ਨਵੇਂ ਖੇਤੀ ਕਾਨੂੰਨਾਂ ਦੇ ਹਵਾਲੇ ਨਾਲ ਸੂਬੇ ਭਰ 'ਚ ਚਰਚਾ ਤੁਰਦੀ ਆ, ਤਾਂ ਹੋ ਸਕਦਾ ਪੰਜਾਬ ਦੇ ਕੁਝ ਕਿਸਾਨ ਇਹ ਸਲਾਹ ਬਣਾ ਰਹੇ ਨੇ ਕਿ ਅਸੀਂ ਵੱਖ-ਵੱਖ ਸੂਬਿਆਂ 'ਚ ਜਾ ਕੇ ਲੋਕਾਂ ਨੂੰ ਲਾਮਬੰਦ ਕਰਾਂਗੇ।
ਹੂੰ
ਇਹ ਤੋਂ ਪਹਿਲਾਂ ਕਿ ਉਹ ਸੂਬਿਆਂ 'ਚ ਜਾਣ, ਅਜਿਹੀ ਭਾਸ਼ਾ ਉੱਥੇ ਤੱਕ ਪਹੁੰਚਾਈ ਜਾ ਰਹੀ ਹੈ।
ਜੀ।
ਇਹਦੇ ਪਿੱਛੇ ਕੋਈ ਡਿਜ਼ਾਈਨ ਪ੍ਰੋਗਰਾਮ ਹੈ, ਸਵਾਲ ਖੜਾ ਹੋ ਗਿਆ।
ਹੂੰ ਜੀ। ਅੱਛਾ ਦੀਪਕ ਜੀ, ਇਹ ਦੱਸਿਓ, ਜਗਜੀਤ ਸਿੰਘ ਡੱਲੇਵਾਲ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਅੱਜ ਬੜੀ ਤਾੜਨਾ ਕੀਤੀ ਜੀ, ਬੜੇ ਸਖਤ ਹੁਕਮ ਦਿੱਤੇ ਨੇ। ਇੱਕ ਗੱਲ ਤਾਂ ਇਹ ਕਹੀ ਹੈ ਵੀ ਡੱਲੇਵਾਲ ਸਾਹਿਬ ਨੂੰ ਕਹਿੰਦੇ ਤੁਰੰਤ ਮੈਡੀਕਲ ਸਹਾਇਤਾ ਉਪਲਬਧ ਕਰਵਾਈ ਜਾਣੀ ਚਾਹੀਦੀ ਹੈ। ਹੋਰ ਕੀ ਕੁਝ ਆਖਿਆ ਜੀ ਸੁਪਰੀਮ ਕੋਰਟ ਨੇ?
ਬਿਲਕੁਲ ਜੀ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵਿਜੇ ਜੀ ਲਗਾਤਾਰ ਉਹ ਵੱਖ-ਵੱਖ ਪਟੀਸ਼ਨਾਂ ਨੂੰ ਇਕੱਠਿਆਂ ਕਰਕੇ ਉਹ ਚੱਲ ਰਹੀਆਂ ਨੇ ਕਿ ਜੀ ਅੰਦੋਲਨ ਚੱਕਿਆ ਜਾਵੇ ਜੀ, ਹਟਾਇਆ ਜਾਵੇ ਜੀ, ਰਾਹ ਖੋਲ੍ਹਿਆ ਜਾਵੇ, ਉਹ ਸਾਰੀਆਂ ਪ੍ਰਕਿਰਿਆਵਾਂ। ਅੱਜ ਉਹ ਸਾਰੀ ਸੁਣਵਾਈ ਰੋਕ ਕੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਇਹਨਾਂ ਮਸਲਿਆਂ ਦੀ ਸੁਣਵਾਈ ਤਾਂ ਕਰਾਂਗੇ ਅਗਲੀ ਤਰੀਕ ਤੇ, ਪਰ ਅੱਜ ਕਹਿੰਦੇ ਸਖਤ ਹਦਾਇਤ ਪੰਜਾਬ ਸਰਕਾਰ ਨੂੰ, ਸਖਤ ਹਦਾਇਤ ਕੇਂਦਰ ਸਰਕਾਰ ਨੂੰ, ਦੋਵਾਂ ਸਰਕਾਰਾਂ ਨੂੰ ਸੰਬੋਧਨ ਕਰਦਿਆਂ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਹੋਰਾਂ ਨੂੰ ਤੁਰੰਤ ਮੈਡੀਕਲ ਸਹਾਇਤਾ ਉਪਲਬਧ ਕਰਾਈ ਜਾਵੇ।
ਜੀ। ਹੂੰ ਹੂੰ
ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਹੱਕ ਤੇ ਡਾਕਾ ਨਹੀਂ ਪੈਣਾ ਚਾਹੀਦਾ, ਜੇ ਉਹ ਨਹੀਂ ਖਾਣਾ ਚਾਹੁੰਦੇ ਤਾਂ ਜਬਰਨ ਉਹਨਾਂ ਨੂੰ ਖਿਲਾਇਆ ਨਾ ਜਾਵੇ ਕੁਛ, ਇਹ ਉਹਨਾਂ ਦਾ ਆਪਣਾ ਅਧਿਕਾਰ ਹੈ ਮੌਲਿਕ।
ਹੂੰ ਜੀ।
ਤੇ ਦੂਸਰਾ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਸਾਰੀ ਪ੍ਰਕਿਰਿਆ ਨੂੰ ਮੈਡੀਕਲ ਸਹਾਇਤਾ ਦੇਣ ਲਈ ਜਾਂ ਇਸ ਪ੍ਰਕਿਰਿਆ ਲਈ ਜਾਂ ਉਸ ਤੱਕ ਪਹੁੰਚ ਕਰਨ ਦੇ ਲਈ ਇਹ ਨਾ ਹੋਵੇ ਕਿ ਅੰਦੋਲਨ ਦੇ ਉੱਤੇ ਕੋਈ ਬਲ ਪ੍ਰਯੋਗ ਕੀਤਾ ਜਾਵੇ, ਕਿ ਪੁਲਿਸ ਤੰਤਰ ਲੈ ਕੇ ਪਹੁੰਚ ਜਾਓ, ਡਾਂਗ ਫੇਰੋ ਜੀ, ਭਜਾਓ ਜੀ, ਫਿਰ ਚੱਕ ਕੇ ਲੈ ਜਾਓ ਜੀ, ਧੂਤ ਵਾਈ, ਇਹ ਵੀ ਨਹੀਂ ਹੋਣੀ ਚਾਹੀਦੀ।
ਹੂੰ ਹੂੰ ਹੂੰ
ਪਰ ਮੈਡੀਕਲ ਸਹਾਇਤਾ ਪਹੁੰਚਾਓ। ਤੇ ਸਪਸ਼ਟ ਲਫ਼ਜ਼ਾਂ 'ਚ ਇੱਕ ਗੱਲ ਕਹੀ ਮਾਨਯੋਗ ਸੁਪਰੀਮ ਕੋਰਟ ਨੇ, ਉਹ ਕਹਿੰਦੇ ਕਿ ਅੰਦੋਲਨ ਨਾਲੋਂ ਜ਼ਿੰਦਗੀ ਵੱਡੀ ਹੈ।
ਜੀ ਹੂੰ ਹੂੰ
ਸੋ ਇਹ ਸਾਰੇ ਸੰਕੇਤ ਜਦੋਂ ਸੁਪਰੀਮ ਕੋਰਟ ਕਰ ਰਹੀ ਹੈ, ਕੀ ਉਹ ਇਹ ਕਹਿਣਾ ਚਾਹੁੰਦੀ ਹੈ ਕਿ ਵੀ ਉਹਨਾਂ ਦੀ ਗੱਲ ਸੁਣੋ?
ਹੂੰ
ਕਿਉਂਕਿ ਵਿਜੇ ਜੀ, ਜੇ ਇਹ ਵੀ ਕਹਿ ਰਹੇ ਹੋ ਕਿ ਮੈਡੀਕਲ ਸਹਾਇਤਾ ਵੀ ਦਿਓ, ਤੇ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਉਹਨਾਂ ਨੂੰ ਖਿਲਾਉਣਾ ਵੀ ਕੁਛ ਨਹੀਂ। ਜੇਕਰ ਪੁਲਿਸ ਜਾਂ ਸਰਕਾਰਾਂ ਚੱਕਦੀਆਂ, ਉਹ ਤਾਂ ਪਹਿਲਾਂ ਪੈਪ ਲਾਉਂਦੀਆਂ ਨਾ ਕਿ ਨੱਕ ਰਾਹੀਂ ਫੂਡ ਦਿਓ ਜੀ, ਹੈ ਨਾ, ਜਾਂ ਜੂਸ ਪਿਲਾਓ ਜੀ, ਇਹ ਕਰੋ ਜੀ, ਹੈ ਨਾ, ਉਹ ਤਾਂ ਗਲੂਕੋਸ ਲਾ ਦਿਓ ਜੀ, ਉਹ ਤਾਂ ਇਹ ਪ੍ਰਕਿਰਿਆ 'ਚ ਜਾਂਦੀਆਂ ਨੇ।
ਹੂੰ ਜੀ ਜੀ ਜੀ। ਹੂੰ
ਤੇ ਜੇ ਮਾਨਯੋਗ ਸੁਪਰੀਮ ਕੋਰਟ ਇਹ ਕਰਕੇ ਜਬਰੀ ਖਿਲਾਉਣਾ ਵੀ ਨਹੀਂ, ਬਲ ਵੀ ਨਹੀਂ ਪ੍ਰਯੋਗ ਕਰਨਾ, ਪਰ ਮੈਡੀਕਲ ਸਹਾਇਤਾ ਵੀ, ਫਿਰ ਮੈਡੀਕਲ ਸਹਾਇਤਾ ਲੈਣ ਵਾਲੀ ਸਥਿਤੀ ਤਾਂ ਹੀ ਆਉਣਗੇ ਜਦੋਂ ਸਰਕਾਰ ਗੱਲ ਸੁਣ ਲੂਗੀ।
ਹੂੰ ਜੀ ਜੀ।
ਇਹਦਾ ਮਤਲਬ ਸੁਪਰੀਮ ਕੋਰਟ ਨੇ ਇਸ਼ਾਰਾ ਕੀਤਾ ਹੈ, ਪਰ ਜਦੋਂ ਸਰਕਾਰਾਂ ਦੀ ਉਹ ਬੇਸ਼ਰਮੀ ਹੋਵੇ ਤਾਂ ਫਿਰ ਹੱਦ ਦਰਜੇ ਦੀ ਪ੍ਰਕਿਰਿਆ।
ਹੂੰ
ਆਪਾਂ ਤਾਂ ਉਹ ਗੱਲੇ ਕਰਕੇ ਪੰਜਾਬ ਸਰਕਾਰ ਬੋਲਦੀ ਹੋ ਨਹੀਂ।
ਹੂੰ
ਪੰਜਾਬ ਸਰਕਾਰ ਮਤਲਬ ਹੁਣ ਤੱਕ 18ਵਾਂ ਦਿਨ ਹੋ ਗਿਆ ਤੇ ਜਿਹੜੇ ਡੱਲੇਵਾਲ ਹੋਰਾਂ ਦਾ ਇੰਨਾ ਫਿਕਰ ਦਿਖਾਇਆ ਸੀ ਮੁੱਖ ਮੰਤਰੀ ਹੋਰਾਂ ਨੇ, ਹੁਣ ਉਹ ਮੁੱਖ ਮੰਤਰੀ ਕਿਉਂ ਨਹੀਂ? ਜਦੋਂ ਕਿ ਅੱਜ ਸਵੈਮਾਨ ਹੋਰਾਂ ਦੀ ਜਿਹੜੀ ਮੈਡੀਕਲ ਟੀਮ ਹੈ, ਉਹ ਟੀਮ ਉੱਥੇ ਲਗਾਤਾਰ ਚਾਰਜੋਈ ਕਰ ਰਹੀ ਹੈ ਤੇ ਉਹਨਾਂ ਨੇ ਖਦਸ਼ਾ ਪ੍ਰਗਟਾਇਆ ਕਿ ਜੀ ਕਿਸੇ ਵੀ ਸਮੇਂ ਹਾਰਟ ਅਟੈਕ ਜਾਂ ਕਿਡਨੀ ਫੇਲ ਵਾਲਾ ਮਸਲਾ ਆ ਸਕਦਾ।
ਜੀ, ਹੂੰ
ਸੋ ਇਸ ਸਥਿਤੀ ਦੇ ਵਿੱਚ ਮਤਲਬ ਫਿਕਰਮੰਦੀ ਹੈ। ਉਹ ਕਹਿੰਦੇ ਕਿ ਅਗਲੇ 2-3 ਦਿਨ ਬਹੁਤ ਭਾਰੂ ਨੇ ਤੇ ਉਸ ਟੀਮ ਨੇ ਵੀ ਇਹ ਪ੍ਰਗਟਾਇਆ ਕਿ ਹੁਣ ਇਹਨਾਂ ਨੂੰ ਕਿਸੇ ਹਸਪਤਾਲ 'ਚ ਹੋਣਾ ਚਾਹੀਦਾ, ਇੱਥੇ ਉਹ ਪ੍ਰਕਿਰਿਆ ਦੀ ਮਤਲਬ ਪ੍ਰਬੰਧ ਨਹੀਂ ਹੈਗੇ।
ਜੀ।
ਸੋ ਇਹਦਾ ਮਤਲਬ ਕੋਈ ਐਮਰਜੈਂਸੀ ਹੋਵੇ ਤਾਂ ਨੇੜੇ ਸਾਰੀ ਸਹੂਲਤਾਂ ਹੋਣ, ਇਸ ਦੀ ਪ੍ਰਕਿਰਿਆ। ਸੋ ਉਹਦੇ ਲਈ ਫਿਰ ਪਹਿਲ ਕਿਹਨੂੰ ਕਰਨੀ ਪਏਗੀ? ਪੰਜਾਬ ਸਰਕਾਰ ਨੂੰ।
ਹੂੰ
ਪੰਜਾਬ ਸਰਕਾਰ ਇਸ ਮਸਲੇ ਤੇ, ਚਾਹੇ ਉਹ ਤਿੰਨ ਖੇਤੀ ਕਾਨੂੰਨਾਂ ਦਾ ਨਵੀਂ ਜਿਹੜੀ ਪਾਲਿਸੀ ਦੇ ਰੂਪ ਚ ਆ ਰਿਹਾ ਉਹਦੇ ਤੇ, ਚਾਹੇ ਆ ਹੁਣ ਹਰਿਆਣੇ ਦੇ MP ਦੇ ਬੋਲਾਂ ਤੇ, ਚਾਹੇ ਡੱਲੇਵਾਲ ਵਾਲੀ ਸਥਿਤੀ ਤੇ, ਇਹ ਸਾਰੇ ਮਸਲਿਆਂ ਤੇ ਮੂੰਹ ਕਿਉਂ ਨਹੀਂ ਖੋਲ ਰਹੀ?
ਜੀ।
ਵਿਜੇ ਜੀ, ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਔਰ ਖੇਤੀ ਦੇ ਆਧਾਰ ਤੇ ਇਕੱਲੇ ਕਿਸਾਨੀ ਪਰਿਵਾਰ ਨਹੀਂ, ਉਸ ਖੇਤੀ ਦੇ ਆਧਾਰ ਤੇ ਪੰਜਾਬ ਦੇ ਕਾਰੋਬਾਰ ਵੀ ਚੱਲਦੇ ਨੇ।
ਜੀ।
ਬਜਾਜੀ ਦੀ ਦੁਕਾਨ ਤੋਂ ਲੈ ਕੇ ਕਰਿਆਨੇ ਦੀ ਦੁਕਾਨ ਤੱਕ ਦਾ ਕਾਰੋਬਾਰ ਵੀ ਉਹੀ ਹਾੜੀ ਸੋਣੀ ਨਾਲ ਜੁੜਿਆ।
ਜੀ।
ਤੇ ਪੰਜਾਬ ਨੇ 117 MLA ਚੁਣੇ ਆ।
ਹੂੰ ਹੂੰ
ਤੇ ਪਾਰਟੀ ਦੀ ਗੱਲ ਨਹੀਂ ਕਰ ਰਿਹਾ ਮੈਂ, ਕਿਸੇ ਸਰਕਾਰ ਦੀ ਗੱਲ ਨਹੀਂ ਕਰ ਰਿਹਾ। ਪੰਜਾਬ ਨੇ 117 MLA ਚੁਣੇ ਆ ਤੇ ਪੰਜਾਬ ਨੇ 13 MP ਚੁਣੇ ਆ ਤੇ ਰਾਜ ਸਭਾ ਮੈਂਬਰ ਚਾਹੇ ਸਿਫਾਰਸ਼ੀ ਬਣਾਏ ਤਾਂ ਬਣੇ ਤਾਂ ਹੈ ਨਾ।
ਜੀ। ਜੀ।
ਉਹ ਸਾਰੇ ਜਿਹੜੇ ਖੇਤਰਾਂ ਤੋਂ ਆਉਂਦੇ ਨੇ, ਜਿਹੜੇ ਜਿਹੜੇ ਹਲਕਿਆਂ ਤੋਂ ਆਉਂਦੇ ਨੇ, ਉਹਨਾਂ ਸਾਰੇ ਹਲਕਿਆਂ 'ਚ ਪਿੰਡ ਆਉਂਦੇ ਨੇ ਤੇ ਉਹਨਾਂ ਸਾਰੇ ਹਲਕਿਆਂ ਦੇ ਪਿੰਡਾਂ ਦੇ ਵਿੱਚ ਕਿਸਾਨ ਆਉਂਦੇ ਨੇ, ਉਹ ਕਿਉਂ ਨਹੀਂ ਮੂੰਹ ਖੋਲਦੇ?
ਜੀ।
ਉਹਨਾਂ ਤੋਂ ਹਾਰਾ ਨਾਰਾ ਵੀ ਕਿਉਂ ਨਹੀਂ ਵੱਜਦਾ? ਤੇ ਉਹਨਾਂ 117 MLA 'ਚ ਮੁੱਖ ਮੰਤਰੀ ਸਾਹਿਬ ਵੀ ਨੇ।
ਹੂੰ।
ਜਿਹੜੇ ਮੁੱਖ ਮੰਤਰੀ ਸਾਹਿਬ ਜਦੋਂ MP ਹੁੰਦੇ ਸੀ ਤਾਂ ਇਹ ਕਹਿੰਦੇ ਸੀਗੇ ਕਿ ਮੈਂ ਤਾਂ ਜੀ ਮੰਡੀਆਂ 'ਚ ਰਾਤਾਂ ਕੱਟੂੰਗਾ।
ਹੂੰ।
ਮੁੱਖ ਮੰਤਰੀ ਸਾਹਿਬ ਹੁਣ ਵੀ ਆਪਣੀਆਂ ਭਾਸ਼ਣਾਂ 'ਚ ਇਹ ਗੱਲਾਂ ਕਹਿੰਦੇ ਨੇ, ਮੈਨੂੰ ਤਾਂ ਪਟਾ ਵੀ ਚੜਾਉਣਾ ਆਉਂਦਾ ਜੀ, ਹੈ ਨਾ, ਮੈਨੂੰ ਤਾਂ ਜੀ ਨੱਕਾ ਵੀ ਮੋੜਨਾ ਆਉਂਦਾ ਜੀ, ਲੈ ਮੈਨੂੰ ਤਾਂ ਰੁੱਗ ਵੀ ਲਾਉਣਾ ਆਉਂਦਾ ਜੀ, ਹੈ ਨਾ, ਤੇ ਮੈਂ ਤਾਂ ਜੀ ਮੋਟਰ ਵਾਲੇ ਕੋਠੇ ਤੇ ਮੱਛਰਦਾਨੀ ਲਾ ਕੇ ਸੌਣਾ ਵੀ ਆਉਂਦਾ, ਤੇ ਸਾਰਾ ਕੁਝ ਆਉਂਦਾ, ਤੇ ਕਿੱਥੇ ਹੋ? MP ਹੁੰਦਿਆਂ ਕਹਿੰਦੇ ਸੀ ਮੈਂ ਮੰਡੀਆਂ 'ਚ ਰਾਤ ਕੱਟੂੰਗਾ। ਇੱਕ ਤੀ ਝੋਨਾ ਜਦੋਂ ਰੁਲਿਆ, ਇੱਕ ਵੀ ਦਿਨ ਇੱਕ ਵੀ ਇਹਨਾਂ ਦਾ ਲੀਡਰ ਨਹੀਂ ਆ ਕੇ ਖੜਿਆ।
ਹੂੰ।
ਇਹਦਾ ਮਤਲਬ ਤੁਸੀਂ ਕੇਂਦਰ ਨਾਲ ਰਲ ਗਏ, ਤੁਸੀਂ ਕੇਂਦਰ ਤੋਂ ਡਰ ਗਏ, ਤੁਹਾਨੂੰ ਕੇਂਦਰ ਤੋਂ ਕੋਈ ਲੋਲੀਪੌਪ ਮਿਲਿਆ, ਜਾਂ ਤਾਂ ਤੁਸੀਂ ਮਿਲੇ ਹੋ ਜਾਂ ਤੁਸੀਂ ਡਰੇ ਹੋ, ਦੋ ਹੀ ਚੀਜ਼ਾਂ ਨੇ।
ਜੀ। ਹੂੰ।
ਇਹਦਾ ਜਵਾਬ ਪੰਜਾਬ ਸਰਕਾਰ ਨੂੰ ਦੇਣਾ ਪੈਣਾ। ਇਹ ਮਸਲਾ ਬਹੁਤ ਵੱਡਾ ਹੋ ਗਿਆ। ਡੱਲੇਵਾਲ ਹੋਰਾਂ ਨੂੰ ਅੱਜ ਟਿਕੈਤ ਹੋਰੀ ਵੀ ਆਏ ਸੀ, ਅੱਜ ਲੱਖੋਵਾਲ ਹੋਰੀ ਵੀ ਗਏ, ਕੁਝ SKM ਦੇ ਹੋਰ ਲੀਡਰ ਵੀ ਗਏ, ਅੱਜ ਬੱਬੂਵਾਨ ਹੋਣੀ, ਲੱਖੇ ਹੋਣੀ ਵੀ ਪਹੁੰਚੇ, ਕੁਝ ਨੁਮਾਇੰਦੇ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਵੀ ਉੱਥੇ ਜਾ ਰਹੇ ਨੇ, ਸਮਾਜਿਕ ਸੰਸਥਾਵਾਂ ਦੇ ਜਾ ਰਹੇ ਨੇ।
ਹੂੰ।
SKM ਚਾਹੇ ਉਸ ਰੂਪ 'ਚ ਨਹੀਂ ਗਿਆ ਪਰ ਲੀਡਰ ਗਏ ਨੇ। ਸੋ ਇਹਦਾ ਮਤਲਬ ਕਿਤੇ ਨਾ ਕਿਤੇ ਹੁਣ ਇਹ ਸਥਿਤੀ ਬਣ ਰਹੀ ਹੈ ਕਿ ਹਾਂ, ਡੱਲੇਵਾਲ ਹੋਰਾਂ ਨੂੰ ਪਹਿਲਾਂ ਇਸ ਪ੍ਰਕਿਰਿਆ ਚੋਂ ਬਾਹਰ ਲਿਆਂਦਾ ਜਾਵੇ ਤਾਂ ਕਿ ਅੰਦੋਲਨ ਵੱਡਾ ਹੋ ਜਾਵੇ। ਔਰ ਸਰਕਾਰ ਇਹ ਵੀ ਸਥਿਤੀ ਤੋਂ ਵਾਕਫ ਹੈ ਕਿ ਜੇਕਰ ਖੁਦਾ ਨਾ ਖਾਸਤਾ ਕੁਝ ਅਜਿਹਾ ਵਾਪਰ ਗਿਆ, ਉਸ ਤੋਂ ਬਾਅਦ ਫੇਰ ਪੰਜਾਬ ਦੇ ਲੋਕਾਂ ਨੂੰ ਸਾਂਭਣਾ ਤੁਹਾਨੂੰ ਮੁਸ਼ਕਲ ਹੋ ਜਾਣਾ।
ਹੂੰ ਹੂੰ ਜੀ।
ਸੋ ਉਸ ਦੇ ਬਾਵਜੂਦ ਵੀ ਤੁਸੀਂ ਇਧਰੋਂ ਅਣਦੇਖੀ ਕਰ ਰਹੇ ਹੋ, ਇਹਦਾ ਮਤਲਬ ਤੁਹਾਡੀ ਨੀਅਤ 'ਚ, ਤੁਹਾਡੀ ਨੀਤੀ 'ਚ ਖੋਟ ਹੈ ਕਿਤੇ।
ਹੂੰ। ਦੀਪਕ ਜੀ, ਦੱਸਿਓ ਕਿ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਜਿਹੜੀ ਮੁਆਫੀ ਦੀ ਅਰਦਾਸ ਕਰਕੇ ਆਏ ਨੇ ਜੀ, ਉਸ ਤੋਂ ਮਗਰੋਂ ਕੀ ਰਿਐਕਸ਼ਨ ਆ ਰਿਹਾ?
ਬਿਲਕੁਲ ਜੀ, ਅੱਜ ਸੁਖਬੀਰ ਸਿੰਘ ਬਾਦਲ ਤੇ ਬਾਕੀ ਉਹਨਾਂ ਦੇ ਅਕਾਲੀ ਲੀਡਰ ਜਿਹੜੇ ਸਾਥੀਆਂ ਨੂੰ ਤਨਖਾਹ ਲੱਗੀ ਸੀ, ਸੇਵਾ ਲੱਗੀ ਸੀ, ਉਹ ਆਪਣੀ ਧਾਰਮਿਕ ਸੇਵਾ ਪੂਰੀ ਕਰਨ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਤੇ ਉਹਨਾਂ ਨੇ ਮਾਫੀ ਦੀ ਅਰਦਾਸ ਕੀਤੀ ਹੈ। ਪਰ ਉਸ ਤੋਂ ਬਾਅਦ ਅਜੇ ਤੱਕ ਸਿੰਘ ਸਾਹਿਬਾਨ ਵੱਲੋਂ ਕੋਈ ਪ੍ਰਤੀਕਰਮ ਜਾਂ ਇਹਨਾਂ ਵੱਲੋਂ ਅਸਤੀਫਿਆਂ ਵਾਲੀ ਪ੍ਰਕਿਰਿਆ, ਉੱਥੇ ਚਰਚਾ ਜ਼ਰੂਰ ਛੱਡਿਆ ਹੈ ਕਿ ਬਸ ਜੀ ਇਹ ਤੋਂ ਬਾਅਦ ਹੁਣ ਅਸਤੀਫਿਆਂ ਦੀ ਗੱਲ ਤੁਰਨੀ ਆ, ਪਰ ਅਜੇ ਵੀ ਇਹ ਮੰਨਿਆ ਜਾ ਰਿਹਾ ਕਿ ਗੱਲ 20 ਤਰੀਕ ਤੱਕ ਅੱਗੇ ਚੱਲ ਜਾਣੀ ਹੈ।
ਜਾਂ ਮਤਲਬ ਕਿ ਅਜੇ ਟਲਣਾ ਚਾਹੁੰਦੇ ਨੇ, ਉਹ ਤੋਂ ਬਚਣਾ ਚਾਹੁੰਦੇ ਨੇ। ਇਹ ਸਵਾਲ ਜਿਉਂਦੇ ਤਿਉਂ ਖੜੇ ਨੇ, ਮਤਲਬ ਉਹਨਾਂ ਸਵਾਲਾਂ ਵੱਲ ਕੋਈ ਝਾਤੀ ਨਹੀਂ।
ਹੂੰ ਹੂੰ
ਹਾਂ, ਇਹ ਸਭ ਦੇ ਦਰਮਿਆਨ ਜਿਹੜੀ ਨਵੀਂ ਚਰਚਾ ਛਿੜੀ ਹੈ ਉਹ ਇਹ ਹੈ ਕਿ ਜਿਸ ਤਰ੍ਹਾਂ ਅਕਾਲੀ ਦਲ ਜਾਂ ਸੁਖਬੀਰ ਬਾਦਲ ਵਾਲੀ ਟੀਮ ਲਗਾਤਾਰ ਨਰਾਇਣ ਸਿੰਘ ਚੌੜਾ ਦੇ ਹਮਲੇ ਨੂੰ ਸਿਮਤੀ ਵਜੋਂ ਵਰਤਣਾ ਚਾਹੁੰਦੀ ਸੀ ਕਿ ਸੁਖਬੀਰ ਬਾਦਲ ਤੇ ਦੇਖੋ ਜੀ ਸੇਵਾ ਨਿਭਾਉਂਦਿਆਂ ਹਮਲਾ ਹੋਇਆ, ਹੈ ਨਾ, ਉਸ ਦੇ ਉੱਤੇ ਕੁਝ ਤਰ੍ਹਾਂ ਦੀ ਰਾਏ ਆ ਰਹੀ ਹੈ ਕਿ ਚੰਗਾ ਹੁੰਦਾ ਜਿਸ ਤਰ੍ਹਾਂ ਸੁਖਬੀਰ ਬਾਦਲ ਨੇ ਉਸ ਹਮਲੇ ਸਮੇਂ ਕੋਈ ਕਾਹਲ ਨਹੀਂ ਦਿਖਾਈ, ਕੋਈ ਭੈ ਨਹੀਂ ਦਿਖਾਇਆ, ਆਰਾਮ ਨਾਲ ਆਪਣੀ ਸੇਵਾ ਵਾਲੀ ਕੁਰਸੀ ਤੇ ਉੱਥੇ ਵੀਲਚੇਅਰ ਤੇ ਬੈਠੇ ਰਹੇ।
ਜੀ।
ਜੇਕਰ ਉਸੇ ਭਾਵ ਦੇ ਵਿੱਚ ਉਹ ਇੰਨਾ ਬਿਆਨ ਦੇ ਦਿੰਦੇ, ਇਹ ਗੱਲ ਸਾਂਝੀ ਕਰ ਦਿੰਦੇ ਕਿ ਜੀ ਮੈਂ ਤਾਂ ਗੁਰੂ ਰਾਮਦਾਸ ਘਰ ਦੇ ਦਰ ਤੇ ਬੈਠਾ, ਸੋ ਮਤਲਬ ਕਿ ਇੱਥੇ ਤਾਂ ਜੇ ਮੈਂ ਬਚਿਆ ਵੀ ਹਾਂ ਤਾਂ ਗੁਰੂ ਦੀ ਮਿਹਰ ਹੈ, ਗੁਰੂ ਨੇ ਮੇਰੀ ਰੱਖਿਆ ਕੀਤੀ ਹੈ। ਸੋ ਇਸ ਚੱਕਰ 'ਚ ਪੈਣ ਦੀ ਬਜਾਏ ਕਹਿੰਦੇ ਕਿ ਜੇਕਰ ਉਹ ਇੰਨੀ ਗੱਲ ਗੁਰੂ ਰਾਮਦਾਸ ਜੀ ਦੇ ਹਵਾਲੇ ਕਰਕੇ ਉਹ ਕਹਿੰਦੇ, ਸ਼ਾਇਦ ਉਹਨਾਂ ਦਾ ਕੱਦ ਆਪਣੇ ਆਪ ਵੱਡਾ ਹੋ ਜਾਂਦਾ, ਸ਼ਾਇਦ ਉਹਨਾਂ ਦੀ ਬਹਾਲੀ ਆਪਣੇ ਆਪ ਹੋ ਜਾਂਦੀ ਜਿਹੜੀ ਉਹ ਚਾਹੁੰਦੇ ਸੀ। ਇਹ ਹੁਣ ਸਲਾਹਕਾਰਾਂ ਦੀ ਗਲਤ ਸਲਾਹ ਹੈ ਜਾਂ ਮੌਕੇ ਦੀ ਨਜ਼ਾਕਤ ਲੀਡਰਸ਼ਿਪ ਨੂੰ ਇਹ ਲੱਗਿਆ ਕਿ ਇਦਾਂ ਕਰਨਾ ਚਾਹੀਦਾ, ਜਾਂ ਉਹਨਾਂ ਨੂੰ ਲੱਗਿਆ ਕਿ ਜਿਹੜੀ ਅਸੀਂ ਰਾਜਨੀਤਿਕ ਸਾਨੂੰ ਲੱਗੀ ਹੈ ਸੇਵਾ ਅਕਾਲ ਤਖਤ ਸਾਹਿਬ ਤੋਂ, ਉਹ ਤੋਂ ਬਚਣ ਦੇ ਲਈ ਇਹ ਮੋੜ ਹੈ। ਸੋ ਜੋ ਮਰਜ਼ੀ ਹੋਵੇ, ਅੱਜ ਧਾਰਮਿਕ ਸਜ਼ਾ ਪੂਰੀ ਕਰਨ ਤੋਂ ਬਾਅਦ ਲੀਡਰਸ਼ਿਪ ਮਾਫੀ ਦੀ ਅਰਦਾਸ ਕਰਿਆ ਹੀ, ਪਰ ਉਹ ਸਾਰੇ ਸਵਾਲ ਜਿਉਂਦੇ ਤਿਉਂ ਖੜੇ ਨੇ ਜਿਹੜੇ ਆਪਾਂ ਪਿਛਲੇ 2-3 ਦਿਨਾਂ ਤੋਂ ਜਿਹਦੇ ਪਰ ਚਰਚਾ ਕਰਦੇ ਆ ਰਹੇ ਹਾਂ, ਹੈ ਨਾ।
ਹੂੰ ਜੀ ਜੀ।
ਉਹ ਸਾਰੇ ਸਵਾਲਾਂ ਦੇ ਨਾਲ ਨਾਲ ਅੱਜ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਲਈ ਨਵੀਂ ਮੁਸ਼ਕਲ ਖੜੀ ਹੋ ਗਈ।
ਹੂੰ
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਫੋਨ ਦੇ ਉੱਤੇ ਕਿਸੇ ਵਿਅਕਤੀ ਨੇ ਕਿਸੇ ਗੱਲ ਤੇ ਪ੍ਰਤੀਕਿਰਿਆ ਲੈਣ ਲਈ ਇੰਟਰਵਿਊ ਟਾਈਪ ਕਾਲ ਕੀਤੀ ਸੀ ਤੇ ਉੱਥੇ ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਲੈ ਕੇ ਜਦੋਂ ਕੋਈ ਸਵਾਲ ਕੀਤਾ ਤੇ ਉਹ ਸਵਾਲ ਦੇ ਜਵਾਬ ਵਿੱਚ ਧਾਮੀ ਸਾਹਿਬ ਥੋੜਾ ਆਪਾ ਖੋ ਬੈਠੇ ਤੇ ਉਹਨਾਂ ਨੇ ਮੰਦੇ ਸ਼ਬਦ ਬੋਲ ਦਿੱਤੇ ਤੇ ਉਹ ਰਿਕਾਰਡਿੰਗ ਜਦੋਂ ਹੁਣ ਸਾਹਮਣੇ ਆਈ ਤੇ ਉਹ ਤੋਂ ਬਾਅਦ ਧਾਮੀ ਹੋਰਾਂ ਨੇ ਤੁਰੰਤ ਸਮੁੱਚੀ ਔਰਤ ਜਗਤ ਤੋਂ ਤੇ ਬੀਬੀ ਜਗੀਰ ਕੌਰ ਹੋਰਾਂ ਤੋਂ, ਜਿਹੜੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਜਿਸ ਰੁਤਬੇ ਤੇ ਖੁਦ ਧਾਮੀ ਨੇ, ਸੋ ਆਪਣੀ ਵੀਡੀਓ ਰਾਹੀਂ ਵੀ ਜਨਤਕ ਤੌਰ ਤੇ ਵੀ 2-3 ਵਾਰ ਮਾਫੀ ਮੰਗ ਲਈ ਤੇ ਪਤਾ ਲੱਗਾ ਕਿ ਉਹਨਾਂ ਨੇ ਤੁਰੰਤ ਚਿੱਠੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਮਾਫੀਨਾਮਾ ਦੇਤੀ।
ਹੂੰ ਹੂੰ ਜੀ। ਹੂੰ
ਪਰ ਮਤਲਬ ਕਿ ਇਹ ਮੁੱਦਾ ਵੀ ਵੱਡਾ ਬਣਨਾ ਕਿ ਧਾਮੀ ਹੋਰਾਂ ਤੋਂ ਇਹ ਉਮੀਦ ਨਹੀਂ ਕੀਤੀ ਜਾਂਦੀ ਸੀ। ਸੋ ਇਸ ਲਈ ਅਕਾਲੀ ਦਲ ਦੇ ਅੰਦਰ ਇਹਦਾ ਮਤਲਬ ਜਿਹੜੀ ਬੁਖਲਾਹਟ ਹੈ, ਜਿਹੜੀ ਤਣਾਅ ਹੈ, ਉਹਦੇ ਵਿੱਚੋਂ ਕੁਝ ਕੁਝ ਵੀ ਵਾਪਰ ਰਿਹਾ ਤੇ ਅੱਜ ਮਾਫੀ ਵਾਲੀ ਅਰਦਾਸ ਤਾਂ ਉਹ ਵਾਹਿਗੁਰੂ ਜਾਣਦਾ ਕਿ ਉਹ ਪ੍ਰਵਾਨ ਚੜੀ ਜਾਂ ਨਹੀਂ ਚੜੀ, ਪਰ ਸੰਗਤੀ ਰੂਪ 'ਚ ਜਾ ਕੇ ਕਹਿੰਦੇ ਜੀ ਅਸੀਂ ਆਪਣਾ ਕੰਮ ਨਿਬੇੜਿਆ, ਅਸੀਂ ਫਾਰਗ ਹੋ ਗਏ, ਹੁਣ ਜੀ ਰਾਜਨੀਤਿਕ ਫੈਸਲਿਆਂ ਲਈ ਵਰਕਿੰਗ ਕਮੇਟੀ ਦੇਖੇ ਕੀ ਕਰਨਾ, ਕਦੋਂ ਹੁੰਦਾ ਕਦੋਂ ਨਹੀਂ ਹੁੰਦਾ, ਲਾਗੂ ਹੁੰਦਾ ਕਿ ਨਹੀਂ ਹੁੰਦਾ, ਇਹ ਸਵਾਲ ਅਜੇ ਖੜੇ ਨੇ।
ਹੂੰ ਜੀ। ਦੀਪਕ ਜੀ, ਸਮਾਂ ਦੇਣ ਲਈ ਬਹੁਤ ਧੰਨਵਾਦ। ਅਗਲੇ ਹਫਤੇ ਫੇਰ ਗੱਲ ਕਰਦੇ ਹਾਂ ਜੀ। ਤੁਹਾਡਾ ਵੀਕਐਂਡ ਖੁਸ਼ਗਵਾਰ ਰਹੇ। ਸਤਿ ਸ਼੍ਰੀ ਅਕਾਲ। Thank you.
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।